ਹੈ ਜੀ, ਇੰਜ ਗੁਜ਼ਾਰ ਰਹੇ ਹਾਂ ਜ਼ਿੰਦਗੀ। ਜ਼ਿੰਦਗੀ ਇੱਕ ਖੂਬਸੂਰਤ ਨਾਂ, ਜ਼ਿੰਦਗੀ ਇੱਕ ਖੂਬਸੂਰਤ ਨਾਂ, ਜ਼ਿੰਦਗੀ ਜਿਵੇਂ ਪਿਆਰੀ ਮਾਂ। ਹਰ ਦੁੱਖ ਸੁੱਖ ਰਹਿੰਦੀ ਏ ਸਹਿੰਦੀ, ਲੰਘਦੀ ਜਾਂਦੀ ਹੈ ਡਿੱਗਦੀ ਢਹਿੰਦੀ। ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ, ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ। ਕਦੇ ਠੱਠੇ ਤੇ ਕਦੇ ਕਰਦੇ ਹਾਸੇ ਹਾਂ, ਕਦੇ ਠੱਠੇ ਤੇ ਕਦੇ ਕਰਦੇ ਹਾਸੇ ਹਾਂ, ਕਦੇ ਕਦੇ ਦਿੰਦੇ ਝੂਠੇ ਦਿਲਾਸੇ ਹਾਂ, ਕਦੇ ਸੁੱਖ ਹੰਢਾਈ ਜਾਂਦੇ ਹਾਂ ਤੇ ਕਦੇ ਲੁਕ ਲੁਕ ਰੋਈ ਜਾਂਦੇ ਹਾਂ, ਕਦੇ ਲੁਕ ਲੁਕ ਰੋਈ ਜਾਂਦੇ ਹਾਂ। ਇੰਜ ਜ਼ਿੰਦਗੀ ਅਸੀਂ ਬਿਤਾਉਂਦੇ ਹਾਂ, ਇੰਜ ਜ਼ਿੰਦਗੀ ਅਸੀਂ ਬਿਤਾਉਂਦੇ ਹਾਂ। ਕਦੇ ਆਪਣਿਆਂ ਨਾਲ ਸ਼ਾਨ ਰਹੀ, ਕਦੇ ਆਪਣਿਆਂ ਨਾਲ ਸ਼ਾਨ ਰਹੀ, ਗੱਲ ਰੁੱਸਣਾ ਮਨਾਉਣਾ ਆਮ ਰਹੀ। ਕਦੇ ਆ ਕੇ ਮਿਲਦੇ ਸਾਰੇ ਜੀ, ਵਿਛੜੇ ਕਈ ਆਪਣੇ ਪਿਆਰੇ ਜੀ। ਬਸ ਜ਼ਿੰਦਗੀ ਇੰਜ ਹੰਢਾ ਰਹੇ ਹਾਂ, ਬਸ ਜ਼ਿੰਦਗੀ ਇੰਜ ਹੰਢਾ ਰਹੇ ਹਾਂ। ਕਦੇ ਡਿੱਗ ਡਿੱਗ ਅਸੀਂ ਜਵਾਨ ਹੋਏ, ਕਦੇ ਡਿੱਗ ਡਿੱਗ ਅਸੀਂ ਜਵਾਨ ਹੋਏ, ਕਦੇ ਖਾਸ ਤੇ ਕਦੇ ਹਾਂ ਆਮ ਹੋਏ।
ਜੀ।
ਦੁੱਖ ਤੜਪ ਤੜਪ ਹੰਢਾਉਂਦੇ ਹਾਂ, ਕਦੇ ਜਿਉਂਦੇ ਜੀ ਮਰ ਜਾਂਦੇ ਹਾਂ। ਇੰਜ ਜ਼ਿੰਦਗੀ ਅਸੀਂ ਬਿਤਾਉਂਦੇ ਹਾਂ, ਇੰਜ ਜ਼ਿੰਦਗੀ ਅਸੀਂ ਬਿਤਾਉਂਦੇ ਹਾਂ। ਕਦੇ ਨਵ ਜੰਮਿਆਂ ਨੂੰ ਜੀ ਆਇਆਂ, ਕਦੇ ਨਵ ਜੰਮਿਆਂ ਨੂੰ ਜੀ ਆਇਆਂ, ਤੇ ਕਦੇ ਤੁਰ ਚੱਲਿਆਂ ਨੂੰ ਛੱਡ ਆਇਆਂ।
ਜੀ।
ਕਦੇ ਠੋਕਰਾਂ ਸਹਿੰਦੇ ਰਹਿੰਦੇ ਹਾਂ, ਪਰ ਮੰਜ਼ਿਲ ਵੱਲ ਵਹਿੰਦੇ ਰਹਿੰਦੇ ਹਾਂ। ਇੰਜ ਜ਼ਿੰਦਗੀ ਨੂੰ ਅਸੀਂ ਜਿਉਂਦੇ ਹਾਂ, ਇੰਜ ਜ਼ਿੰਦਗੀ ਅਸੀਂ ਜਿਉਂਦੇ ਹਾਂ। ਸਾਹ ਸੁੱਕਦਿਆਂ ਸੁੱਕਦਿਆਂ ਸੁੱਕ ਰਹੇ ਨੇ, ਸਾਹ ਸੁੱਕਦਿਆਂ ਸੁੱਕਦਿਆਂ ਸੁੱਕ ਰਹੇ ਨੇ, ਹੌਲੀ ਹੌਲੀ ਸਭ ਮੁੱਕ ਰਹੇ ਨੇ। ਕਦੇ ਬਚਪਨ ਵੱਲ ਅਸੀਂ ਜਾ ਰਹੇ ਹਾਂ ਤੇ ਕਦੇ ਵਿੱਚ ਬੁਢਾਪੇ ਧੱਕੇ ਖਾ ਰਹੇ ਹਾਂ। ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ, ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ। ਵਿੱਚ ਮਹਿਫਲ ਜੋ ਹੈ ਆ ਜਾਂਦਾ, ਵਿੱਚ ਮਹਿਫਲ ਜੋ ਹੈ ਆ ਜਾਂਦਾ, ਛੱਡ ਦੁੱਖ ਪਿੱਛੇ ਸੁੱਖ ਹੈ ਪਾਉਂਦਾ। ਹੌਸਲਾ ਇੱਕ ਦੂਜੇ ਦਾ ਵਧਾ ਰਹੇ ਹਾਂ ਤੇ ਜਿੱਤ ਵੱਲ ਕਦਮ ਵਧਾ ਰਹੇ ਹਾਂ। ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ, ਇੰਜ ਜ਼ਿੰਦਗੀ ਅਸੀਂ ਬਿਤਾ ਰਹੇ ਹਾਂ। ਸ਼ਾਲਾ ਬੀਤਦੀ ਬੀਤਦੀ ਬੀਤ ਜਾਏ, ਸ਼ਾਲਾ ਬੀਤਦੀ ਬੀਤਦੀ ਬੀਤ ਜਾਏ, ਪਰ ਰੱਬ ਨਾਲ ਸਾਡੀ ਪ੍ਰੀਤ ਪਾਏ। ਵੱਸੀ ਸਭ ਦੀ ਸੁੱਖ ਮਨਾ ਰਹੇ ਹਾਂ, ਤਾਂ ਹੀ ਸੁੱਖ ਜ਼ਿੰਦਗੀ ਦੇ ਪਾ ਰਹੇ ਹਾਂ। ਇੰਜ ਹੱਸ ਕੇ ਦਿਨ ਬਿਤਾ ਰਹੇ ਹਾਂ ਤੇ ਜ਼ਿੰਦਗੀ ਇੰਜ ਹੰਢਾ ਰਹੇ ਹਾਂ, ਸਭ ਜ਼ਿੰਦਗੀ ਇੰਜ ਹੰਢਾ ਰਹੇ ਹਾਂ। ਧੰਨਵਾਦ।